ਅਪਣੀਤੀ ਦਾ ਇਨਸਾਫ ਲੈਣ ਲਈ ਦਰਦਰ ਭਟਕਦਾ ਨਜ਼ਰ ਆਇਆ ਪਰਿਵਾਰ ਪ੍ਰਸ਼ਾਸਨ ਸੋਹਰਿਆ ਗੈਰੀ ਨੀਂਦ ਸੋਹਰਾ ਪਰਿਵਾਰ ਬਲ ਆਪਣੀ ਹੀ ਨੋਨੂ ਕੀਤਾ ਜਾ ਰਿਹਾ ਸੀ ਤੰਗ ਪਰੇਸ਼ਾਨ ਕੀਤਾ ਨੋਨੇ ਨੀਨਾ ਮੈਂ ਭਾਈ ਮੇਰਾ ਅਮਨਦੀਪੂਰ ਜੀ ਭਾਈ ਜੀ ਕੀ ਕਹਿਣਾ ਹੋਈਏ ਉਹ ਮੇਰੇ ਸਿਸਟਮ ਨੇ ਸੁਸਾਇਡ ਕਰ ਲਿਆ ਸੀ ਹੋ ਗਿਆ ਸੀ ਤੇ ਮੰਨ ਕੇ ਉਹਨਾਂ ਦਾ ਨਾਂ ਹੈਗਾ ਪਰਮਜੀਤ ਕੌਰ ਪਿੰਡ ਕੋੜਨ ਦਾ ਵਾ ਉਹ ਸੋਹਰੇ ਪਰਿਵਾਰ ਤੋਂ ਦੁਖੀ ਸੀ ਬਹੁਤ ਟਾਈਮ ਦੇ 10 12 ਸਾਲ ਹੋ ਗਏ ਸੱਸਾਂ ਤੇ ਮੰਨ ਗਏ ਪਰੋਣੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ ਜੀ ਤਾਂ ਕਿ ਮੰਗ ਕਰ ਰਿਹਾ ਇਨਸਾਫ ਰਿਬਰ ਰ ਪਰ ਇਹ ਹੁਣ ਸੁਸਾਈਡ ਹੋਣ ਤੋਂ ਬਾਅਦ ਕੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ ਕੀ ਕਟਕਸਾ ਕਾਰਵਾਈ ਆਏ ਹੈ ਜੀ ਵੀ ਪਰੋਣੇ ਨੂੰ ਤਾਂ ਉਹਨਾਂ ਨੇ ਉਸ ਦਿਨ ਹੀ ਗ੍ਰਿਫਤਾਰ ਕਰ ਲਿਆ ਸੀ ਜੀ ਹੁਣ ਸੱਸ ਫਰਾਰ ਹੈ ਸੱਸ ਨੂੰ ਗ੍ਰਿਫਤਾਰ ਨਹੀਂ ਕਰ ਰਹੇ ਹਾਂ ਤਾਂ ਹੁਣ ਕੀ ਗਾਮ ਵਸੇ ਕੀ ਲੋਤ ਬਣਾਈ ਗਏ ਸਾਨੂੰ ਇਹੀ ਆ ਜੀ ਇਨਸਾਫ ਦਿੱਤਾ ਜਾਵੇ ਜੀ ਸਾਨੂੰ ਤੇ ਉਹਦੀ ਸੱਸ ਨੂੰ ਗ੍ਰਿਫਤਾਰ ਕੀਤਾ ਜਾਵੇ ਅਸੀਂ ਐਸਐਸਪੀ ਸਭ ਨੂੰ ਮਿਲੇ ਐ ਡੀਐਸਪੀ ਸਭ ਨੂੰ ਮਿਲੇ ਐ ਜੀ ਦੋ ਤਿੰਨ ਵਾਰ ਪਰ ਸਾਡਾ ਕੋਈ ਹੱਲ ਨਹੀਂ ਹੋਇਆ ਜੀ ਹਜੇ ਤੱਕ ਜੀ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਜੀ ਕਿਉਂਕਿ ਅਸੀਂ 10 ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਕੋਲ ਗਏ ਸੀ ਜੀ 5 ਦਿਨ ਫਿਰ ਪਹਿਲਾਂ ਗਏ ਸਾਨੂੰ ਦੋ ਤਿੰਨ ਦਿਨਾਂ ਦਾ ਕਹਿ ਕੇ ਜੀ ਵੀ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਹਜੇ ਜੀ ਤੇ ਇਸ ਤੋਂ ਬਾਅਦ ਅਸੀਂ ਫਿਰ ਕਿਸਾਨ ਜੁਨੀਅਨ ਦੀ ਫੈਟਾ ਨਾਲ ਅਸੀਂ ਥਾਣੇ ਮੁਰੇ ਧਰਨਾ ਦਾ ਮੰਗੇ ਜਾਂ ਰੋਡ ਜਾਮ ਕੁਝ ਵੀ ਕਰ ਸਕਦੇ ਆ ਜੀ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜੀ ਨਾਮ ਹੈ ਮਾਤਾ ਜੀ ਕੀ ਘਟਣਾ ਹੋਗੀ ਮਤਲਬ ਕੀ ਉਹ ਜਿਹੜੇ ਸਾਰੇ ਪਰਿਵਾਰ ਨਾਲ ਤੰਗ ਆਲੇ ਸੀ ਕੁਟਦੇ ਮਾਰਦੇ ਸੀਗੇ ਹੂੰ ਤੇ ਉਹਦਾ ਫਤਿਹ ਬਾਹਰ ਤੰਗ ਕਰਦਾ ਸੀ ਜਾਣ ਲੱਗਿਆ ਵੀ ਕਲੇਸ਼ ਕਰਦਾ ਸੀ ਆ ਕੇ ਵੀ ਕਲੇਸ਼ ਕਰਦਾ ਸੀ ਇਹਨੂੰ ਰੋਟੀ ਨਹੀਂ ਖਾਣੇ ਮਿਲਦੀ ਸੀ ਤੇ ਗੱਲ ਕਰ ਲਿਆ ਨਾ ਫਿਰ ਆਪਦੇ ਆਪ ਯੋਗ ਕਰ ਲਿਆ ਉਹਨੂੰ ਧੰਪੀਆਂ ਦਿੱਤੀਆਂ ਨੇ ਉੱਥੇ ਬੈਠੇ ਨੇ ਵੀ ਮੈਂ ਤੈਨੂੰ ਆਹ ਕਰੂੰਗਾ ਆਹ ਕਰੂੰਗਾ ਤੇ ਇੱਕ ਦੋ ਦੀ ਘਟਨਾ ਹੈ ਨਾ ਹੋ ਗਿਆ ਸੇ ਇੱਕ ਮਹੀਨਾ ਹੋ ਗਿਆ ਜਿਹੜੀ ਜੱਜ ਬੰਦੂ ਦਾ ਮੇਰਾ ਨਾਮ ਕੁਵਾਲ ਸਿੰਘ ਜੀ ਭਾਰਤੀ ਕਿਸਾਨ ਜੂਨੇ ਨੇ ਨੇਕ ਤੜਕਾਉਂਦਾ ਮਨਜੀਤ ਸਿੰਘ ਧਨੇਰ ਜੀ ਜੱਜ ਬੰਦੂ ਹਾਂ ਕੀ ਕਹਿਣਾ ਚਾਹੋ ਅਸੀਂ ਸਾਡੇ ਪਿੰਡ ਦੀ ਇਹ ਲੜਕੀ ਸੀਗੀ ਪਰਮਜੀਤ ਕੌਰ ਤੇ ਉਹ ਕੋੜੇਨਾਬ ਪਿੰਡ ਲਹਿਰਾਗਾਗਾ ਹਲਕੇ ਦੇ ਵਿੱਚ ਵਿਆਹੀ ਸੀ ਤੇ ਉਹ ਆਪਦੇ ਸਹੁਰੇ ਪਰਿਵਾਰ ਤੋਂ ਤੰਗਾ ਕਿ ਉਹਨੇ ਸੁਸਾਈਡ ਕਰ ਲਿਆ ਸੀਗਾ ਉਹਦਾ ਪਤੀ ਅਮਰੀਕ ਸਿੰਘ ਆ ਉਹਦੇ ਤੋਂ ਹੀ 28 ਤਰੀਕ ਨੂੰ ਉਹਨਾਂ ਨੇ ਸੂਸਾਈਡ ਕਰਿਆ ਸੀਗਾ ਤੇ 29 ਤਰੀਕ ਨੂੰ ਐਫ ਆਰ ਦਰਜ ਹੋਈ ਸੀ ਉਹਨਾਂ ਤੇ ਉਦੋਂ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ ਪਰ ਉਹਦੀ ਸੱਸ ਹੈ ਜੋ ਚਰਨਜੀਤ ਕੌਰ ਉਹਨੂੰ ਹਜੇ ਤਾਈਂ ਪੁਲਿਸ ਨੇ ਅਰੈਸਟ ਨਹੀਂ ਕਰਿਆ ਨਾ ਹੀ ਉਹ ਕੋਈ ਫਰਾਰ ਹੈ ਉਹ ਘਰੇ ਆ ਛਰੇ ਆ ਮੈਂ ਇਹ ਨਹੀਂ ਪਤਾ ਵੀ ਇਹ ਪੁਲਿਸ ਪ੍ਰਸ਼ਾਸਨ ਕਿਸੇ ਸਿਆਸੀ ਦਬਾਅ ਹੇਠ ਹੈ ਜਾਂ ਕੋਈ ਲੈਣ ਦੇਣ ਚ ਉਹਨਾਂ ਦੇ ਚ ਆਇਆ ਹੋਇਆ ਹੈ ਤੇ ਪਰ ਐਸ ਐਸ ਪੀ ਸਾਹਿਬ ਨੂੰ ਵੀ ਮਿਲੇ ਡੀਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਹਜੇ ਤਾਈਂ ਉਹਨਾਂ ਦੀ ਗ੍ਰਿਫਤਾਰੀ ਦਾ ਭਰੋਸਾ ਤਾਂ ਜ਼ਰੂਰ ਦਿੱਤਾ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਿਆ ਹੁਣ ਇਹ ਅਸੀਂ ਪਿੰਡ ਤੌਰ ਤੇ ਦੋਨੇ ਜਥੇ ਬੰਦਿਆਂ ਨੇ ਜਥੇ ਬੰਦੀ ਅਗਰਾਹਾ ਤੇ ਟਕਾਉਣਾ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਤੇ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਤੇ ਉੱਥੋਂ ਦੇ ਜਿਹੜੇ ਮੌਜੂਦਾ ਐਸਐਚਓ ਹੈ ਜਿਹੜਾ ਨੇ ਇਹ ਐਫਆਈਆਰ ਕੱਟੀ ਹੈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਇਹਦਾ ਚਰਨਜੀਤ ਕੌਰ ਨੂੰ ਅਰੈਸਟ ਕਰੋ ਤੇ ਇਹਨਾਂ ਨੂੰ ਬਣਦਾ ਇਨਸਾਫ ਦਿਵਾਓ ਨਹੀਂ ਸਾਨੂੰ ਕੋਈ ਅਗਲਾ ਜਥੇ ਬੰਦਿਆਂ ਵੱਲੋਂ ਅਗਲਾ ਕੋਈ ਸਟੈਪ ਨਾ ਚੱਕਣਾ ਪਵੇ ਜਾਂ ਕੋਈ ਅਸੀਂ ਥਾਣਾ ਘੇਰਗੇ ਜਾਂ ਐਸਐਸਪੀ ਦਫ਼ਤਰ ਘੇਰਗੇ ਜਾਂ ਕੋਈ ਰੋਡ ਜਾਮ ਕਰਨਾ ਪਵੇ ਕੋਈ ਮੁਜ਼ਾਹਰਾ ਕਰਨਾ ਪਵੇ ਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਇਹਨਾਂ ਦੇ ਨਾਲ ਜਥੇਬੰਦੀਆਂ ਮੰਨੀਆਂ ਖੜੇ ਆਂ